ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਬਠਿੰਡਾ ਦੇ ਗੋਨਿਆਣਾ ਰੋਡ ਤੇ ਇੱਕ ਨਿੱਜੀ ਹੋਟਲ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਤੇ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਪਹੁੰਚੇ ਨੇ। ਇਸ ਦੌਰਾਨ ਮੀਡੀਆ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਨਸ਼ੇ ਦੇ ਹਾਲਾਤਾਂ ਨੂੰ ਲੈ ਕੇ ਪਿਛਲੇ ਸਮੇਂ ਤੋਂ ਹੀ ਸਰਕਾਰ ਦੇ ਵੱਲੋਂ ਸੁਧਾਰ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਅਖੀਰਲੇ ਪੜਾਅ ਦੇ ਵਿੱਚੋਂ ਲੰਘ ਰਹੀ ਹੈ। ਇੱਕ ਮਾਰਚ ਤੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਸਰਕਾਰ, ਪ੍ਰਸ਼ਾਸਨ, ਪੁਲਿਸ ਤੇ ਪ੍ਰੈਸ ਦਾ ਵੀ ਪੂਰਾ ਸਹਿਯੋਗ ਲੱਗਿਆ ਹੋਇਆ ਹੈ, ਜਿਸ ਦੇ ਵਿੱਚ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਅਮਨ ਅਰੋੜਾ ਦਾ ਇਹ ਕਹਿਣਾ ਹੈ ਕਿ ਭਲਕੇ ਪੰਜਾਬ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪਾਣੀ ਦਾ ਮੁੱਦਾ ਅਹਿਮ ਰਹੇਗਾ। ਇਸ ਤੋਂ ਪਹਿਲਾਂ ਪੰਜਾਬ ਸਰਕਾਰ ਆਪਣਾ ਸਟੈਂਡ ਸਪਸ਼ਟ ਕਰ ਚੁੱਕੀ ਹੈ ਕਿ ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂ ਹੈ, ਨਾ ਹੀ ਉਹ ਪੰਜਾਬ ਦੇ ਵਿੱਚੋਂ ਪਾਣੀ ਬਾਹਰੀ ਸੂਬਿਆਂ ਨੂੰ ਦਿੱਤਾ ਜਾਣਾ ਹੈ, ਤੇ ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਸਟੈਂਡ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਗਿਆ।
ਦੇਖੋ, ਇਸ ਤਰ੍ਹਾਂ ਹੈ ਕਿ ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਔਰ ਲੀਡਰਾਂ ਦੀ ਨੀਅਤ ਦੇਖ ਕੇ ਲੋਕਾਂ ਦਾ ਵਿਸ਼ਵਾਸ ਟੁੱਟ ਚੁੱਕਿਆ ਸੀਗਾ ਕਿ ਸਰਕਾਰਾਂ, ਲੀਡਰ ਨਸ਼ੇ ਖਤਮ ਕਰਨੇ ਚਾਹੁੰਦੇ ਨੇ। ਉਸੇ ਵਿਸ਼ਵਾਸ ਨੂੰ ਦੁਬਾਰਾ ਬਹਾਲ ਕਰਨ ਦੇ ਲਈ ਵੱਡੇ ਪੱਧਰ ਦੇ ਉੱਪਰ ਪੰਜਾਬ ਸਰਕਾਰ ਵੱਲੋਂ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮਾਨ ਸਾਹਿਬ ਵੱਲੋਂ, ਸਾਰਿਆਂ ਵੱਲੋਂ ਐਫਰਟ ਕੀਤੇ ਗਏ ਨੇ ਤੇ ਹੁਣ ਇਸ ਲੜਾਈ ਨੂੰ ਅਖੀਰਲੇ ਫੇਜ਼ ਦੇ ਵਿੱਚ ਲੈ ਕੇ ਗਏ। ਇੱਕ ਮਾਰਚ ਤੋਂ ਲੜਾਈ ਸ਼ੁਰੂ ਕੀਤੀ ਹੈ ਔਰ ਅੱਜ ਜਿੱਥੇ ਅਸੀਂ ਲੋਕ ਸਾਰੇ, ਤੁਸੀਂ ਵੀ ਮੀਡੀਆ ਵਾਲੇ ਸਾਥੀ, ਸਾਰਾ ਐਡਮਿਨਿਸਟ੍ਰੇਸ਼ਨ, ਪੁਲਿਸ, ਸਾਰੇ ਇਸ ਕੰਮ ਦੇ ਵਿੱਚ ਲੱਗੇ ਹੋਏ ਆ। ਇਹ ਨਸ਼ੇ ਸੌ ਪਰਸੈਂਟ ਉਦੋਂ ਖਤਮ ਹੋ ਸਕਦੇ ਨੇ ਜਦੋਂ ਕੱਲਾ ਕੱਲਾ ਪੰਜਾਬ ਦਾ ਘਰ ਇਸ ਲੜਾਈ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੂਗਾ। Village defence committees, ward defence committees ਦੀਆਂ ਮੀਟਿੰਗਾਂ ਨੇ ਜਿਹੜੀਆਂ ਸਾਰੇ ਪੰਜਾਬ ਦੇ ਵਿੱਚ ਅੱਜ ਪੂਰੀਆਂ ਹੋ ਜਾਣੀਆਂ ਨੇ ਤੇ ਹਜ਼ਾਰਾਂ ਲੋਕਾਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ। ਜਦੋਂ ਪਿੰਡ ਬਚਾਓ ਕਮੇਟੀਆਂ, ਪਿੰਡਾਂ ਦੇ ਪਹਿਰੇਦਾਰੀ ਇਹ ਡਿਸਾਈਡ ਕਰ ਲੈਣਗੇ ਕਿ ਅਸੀਂ ਨਾ ਆਪਣੇ ਪਿੰਡ ਦੇ ਵਿੱਚ ਕਿਸੇ ਨੂੰ ਬਾਹਰੋਂ ਆਉਣ ਦੇਣਾ ਨਸ਼ਾ ਵੇਚਣ ਦੇ ਲਈ, ਨਾ ਕਿਸੇ ਨੂੰ ਪਿੰਡ ਦੇ ਵਿੱਚ ਵੇਚਣ ਦੇਣਾ ਤੇ ਨਾ ਹੀ ਅਸੀਂ ਪਿੰਡ ਦੇ ਵਿੱਚ ਕਿਸੇ ਨੂੰ ਕਰਨ ਦੇਣਾ। ਜੇ ਕੋਈ ਇਹਦਾ ਮਰੀਜ਼ ਹੈ ਤੇ ਉਹਨੂੰ ਹਸਪਤਾਲ 'ਚ ਲਿਜਾ ਕੇ ਇਲਾਜ ਕਰਾਵਾਂਗੇ ਤੇ ਆਪੇ ਖਤਮ ਹੋ ਜਾਊਗਾ। ਪਹਿਲਾਂ ਵੀ ਸ਼ੁਰੂ ਤਾਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਹੋਇਆ ਸੀਗਾ ਤੇ ਹੁਣ ਜਦੋਂ ਸਰਕਾਰ ਨੇ ਸਟੈਂਡ ਲੈ ਲਿਆ, ਸਪਸ਼ਟ ਕਰਤਾ ਕਿ ਅਸੀਂ ਪੁਸ਼ਤ ਪਨਾਹੀ ਤਾਂ ਦੂਰ ਦੀ ਗੱਲ ਹੈ, ਅਸੀਂ ਨਸ਼ਿਆਂ ਨੂੰ ਜੜੋਂ ਖਤਮ ਕਰਨਾ ਹੈ, ਤੇ ਖਤਮ ਵੀ ਹੋ ਜਾਊਗਾ। ਇਹ ਤੁਹਾਡੇ ਇੱਥੇ ਹੀ ਹੋਇਆ ਹੈ ਕਿ ਪੁਲਿਸ ਦੇ ਉੱਪਰ ਜਦੋਂ ਇੱਕ ਇੱਕ ਨਸ਼ਾ ਤਸਕਰ ਦੇ ਘਰ ਢਹਿ ਰਿਹਾ ਸੀਗਾ ਤੇ ਉਹ ਇੱਕ ਮਾਂ ਜਿਹਦਾ ਪੁੱਤ ਨਸ਼ਿਆਂ ਦੀ ਚਪੇਟ 'ਚ ਆ ਕੇ ਜਾਨ ਗਵਾ ਬੈਠੇ ਸੀ, ਘਰ ਪੱਟਿਆ ਗਿਆ ਸੀਗਾ, ਤੇ ਉਹ ਪੁਲਿਸ ਦੇ ਉੱਪਰ ਫੁੱਲ ਸਿੱਟੇ ਜਾ ਰਹੇ ਨੇ, ਪੁਲਿਸ ਨੂੰ ਲੱਡੂ ਖਵਾਏ ਜਾ ਰਹੇ ਨੇ, ਭੰਗੜੇ ਪਾਏ ਜਾ ਰਹੇ ਨੇ, ਕਦੇ ਦੇਖਿਆ ਸੀਗਾ? ਸੋ ਮੈਂ ਸਮਝਦਾ ਕਿ ਜਹਾਂ ਚਾਹ ਵਹਾਂ ਰਾਹ, where there is will there is way. ਜਿੱਥੇ ਇੱਛਾ ਸ਼ਕਤੀ ਹੋਵੇ ਉੱਥੇ ਸਭ ਕੁਝ ਹੋ ਸਕਦਾ ਹੈ।
ਪਰ ਕਈ ਬੰਦੇ ਅੱਗੇ ਆ ਰਹੇ ਆ, ਸਪੋਰਟ ਵੀ ਕਰ ਰਹੇ ਆ ਪੁਲਿਸ ਦੀ, ਪ੍ਰਸ਼ਾਸਨ ਦੀ, ਪਰ ਉਹਨਾਂ ਦੇ ਉੱਤੇ ਵੀ ਅਟੈਕ ਕਈ ਵਾਰੀ ਹੋਇਆ, ਰਾਮਪੁਰਾ ਫੂਲ ਦੇ ਵਿੱਚ ਵੀ, ਮਹਿਰਾ।
ਮੈਂ ਕਹਿੰਦਾ ਉਹ ਉਹ ਟਾਈਮ ਗਿਆ ਜੀ। ਹੁਣ ਕੋਈ ਵਿਸਲ ਬਲੋਅਰ ਹੈ ਜਿਹੜਾ ਜਿਹੜਾ ਪੁਲਿਸ ਨੂੰ ਇਨਫੋਰਮੇਸ਼ਨ ਦਿੰਦਾ, ਜਿਹੜਾ ਨਸ਼ਿਆਂ ਨੂੰ ਰੋਕਦਾ ਜਾਂ ਰੋਕਣ ਦੀ ਕੋਸ਼ਿਸ਼ ਕਰਦਾ ਜਾਂ ਕੋਈ ਇਨਫੋਰਮੇਸ਼ਨ ਦਿੰਦਾ, ਅਟੈਕ ਤਾਂ ਦੂਰ ਦੀ ਗੱਲ, ਉਹਦੇ ਉਹਦੇ ਕੰਨੀ ਕੋਈ ਅੱਖ ਚੱਕ ਕੇ ਦੇਖ ਲੇ। ਸਖਤ ਹਦਾਇਤਾਂ ਨੇ ਪੁਲਿਸ ਨੂੰ ਕਿ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਲਾਅ।
ਲਾਅਲੈਸਨੈਸ ਕ੍ਰੀਏਟ ਕਰਨ ਵਾਲੇ ਜਿਹੜੇ ਜਮਾਂ ਨਹੀਂ ਲਿਹਾਜ਼ ਕਰਨੀ ਹੈਗੀ। ਤੇ ਜਦੋਂ ਪੁਲਿਸ ਆਪਦੀ ਆਈ ਤੇ ਆਜੂ, ਸਰਕਾਰ ਆਪਦੀ ਆਈ ਤੇ ਆਜੂ, ਇਹੋ ਜਿਹੇ ਜਿਹੜੇ ਨੌਨਸੈਂਸ ਅਨਸਰ ਨੇ ਅਸੀਂ ਪੰਜਾਬ ਵਾਸੀਆਂ
ਸਰ, ਪਾਣੀਆਂ ਦਾ ਮੁੱਦੇ ਦੇ ਉੱਤੇ
ਅਰੋੜਾ ਜੀ, ਕਈ ਲੋਕ ਕਹਿ ਰਹੇ ਹੈਗੇ ਆ ਵੀ ਪੁਲਿਸ ਮੁਲਾਜ਼ਮ ਵੀ ਕਈ ਮਿਲੇ ਹੋਏ ਆ, ਕਿਵੇਂ ਦੇਖਦੇ ਹੋ?
ਜਿਹੜਾ ਮਿਲਿਆ ਹੋਇਆ ਜੀ ਉਹ ਬਖਸ਼ਿਆ ਨਹੀਂ ਜਾਣਾ। ਜਦੋਂ ਅਸੀਂ ਗੱਲ ਕਲੀਅਰ ਕਰਤੀ, ਪਹਿਲਾਂ ਨੈਕਸਸ ਕੀ ਸੀਗਾ? ਪਹਿਲਾਂ ਨੈਕਸਸ ਸੀ ਲੀਡਰਾਂ ਦਾ, ਕੁਝ ਪੁਲਿਸ ਮੁਲਾਜ਼ਮਾਂ ਦਾ ਔਰ ਨਸ਼ਾ ਤਸਕਰਾਂ ਦਾ। ਜਦੋਂ ਸਰਕਾਰ ਦੀ ਨੀਅਤ ਸਾਫ਼ ਹੈ, ਕਲੀਅਰ ਇੰਸਟਰਕਸ਼ਨਸ ਸਖਤੀ ਦੇ ਨਾਲ ਦੇ ਦਿੱਤੀਆਂ ਕਿ ਕੋਈ ਵੀ ਬਖਸ਼ਿਆ ਨਹੀਂ ਜਾਊਗਾ, ਤੇ ਵੱਡਾ ਹੋਵੇ ਛੋਟਾ ਹੋਵੇ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਹੋਊਗੀ।
ਅਰੋੜਾ ਸਾਹਿਬ, ਵਿਧਾਨ ਸਭਾ ਦਾ ਸੈਸ਼ਨ ਹੈ ਕੱਲ੍ਹ ਨੂੰ, ਕੀ ਮੁੱਖ ਮੁੱਦੇ ਰੱਖੇ ਜਾਣਗੇ ਪਾਣੀਆਂ ਦੇ
ਅਮਨ ਜੀ, ਇੱਕ ਪਾਸੇ ਕਹੀ ਜਾਂਦੇ।
ਮੁੱਖ ਮੁੱਦਾ ਮੁੱਖ ਮੁੱਦਾ ਇੱਕੋ ਹੀ ਹੈ ਜੀ ਕਿ ਜਿਸ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਪੰਜਾਬ ਤੋਂ ਪੰਜਾਬ ਦਾ ਪਾਣੀ ਖੋਹਣਾ, ਲੁੱਟਣਾ, ਚੋਰੀ ਕਰਨਾ ਚਾਹੁੰਦੀ ਹੈ, ਇਹ ਸਾਨੂੰ ਬਰਦਾਸ਼ਤ ਨਹੀਂ ਹੈ।
ਮੁੱਦੇ ਨੂੰ ਲੈ ਕੇ ਖਾਸ ਕਰਕੇ?
ਦੋ ਟੂਕ ਪਰਸੋਂ ਵੀ ਆਲ ਪਾਰਟੀ ਮੀਟਿੰਗ ਦੇ ਵਿੱਚ ਕਹਿ ਦਿੱਤਾ ਸੀਗਾ ਤੇ ਕੱਲ੍ਹ ਨੂੰ ਵੀ ਕਹਿ ਦਿੱਤਾ ਜਾਊਗਾ ਇਹ ਗੁਆਂਢੀ ਸਟੇਟਾਂ ਨੂੰ ਵੀ ਤੇ ਕੇਂਦਰ ਨੂੰ ਵੀ ਕਿ ਇਸ ਤਰੀਕੇ ਦੀ ਧੱਕੇਸ਼ਾਹੀ ਨਾ ਬਰਦਾਸ਼ਤ ਸੀ, ਨਾ ਹੈ, ਨਾ ਹੋਊਗੀ ਤੇ ਨਾ ਹੀ ਕਿਸੇ ਨੂੰ ਤੁਪਕਾ ਫਾਲਤੂ ਪਾਣੀ ਦਾ ਮਿਲੂਗਾ।
ਜਿਸ ਤਰ੍ਹਾਂ ਦਖਲਅੰਦਾਜ਼ੀ ਚੱਲ ਰਹੀ ਹੈ, ਕਿਉਂਕਿ ਸਾਰੇ ਦੇ ਸਾਰੇ ਮੈਂਬਰ ਉਹ ਆਪਣੇ ਬਣਾ ਗਏ ਨੇ ਤੇ ਆਪਣਾ ਕੋਈ ਵਿਰੋਧ।
ਇਹੀ ਤਾਂ ਇਹੀ ਤਾਂ ਪੰਜਾਬ ਦੇ ਨਾਲ ਘਾਣ ਹੁੰਦਾ ਰਿਹਾ ਜੀ, ਧੋਖਾ ਹੁੰਦਾ ਰਿਹਾ। ਪੰਜਾਬ ਦਾ ਸੱਠ ਪਰਸੈਂਟ ਸ਼ੇਅਰ ਹੈ ਬੀ ਬੀ ਐਮ ਬੀ ਦੇ ਵਿੱਚ ਤੇ ਸੱਠ ਪਰਸੈਂਟ ਵਾਲੇ ਦੀ ਵੀ ਵੋਟ ਇੱਕ ਹੈ। ਹਰਿਆਣਾ, ਰਾਜਸਥਾਨ, ਦਿੱਲੀ, ਇਹਨਾਂ ਦੀਆਂ ਵੀ ਵੋਟਾਂ ਇੱਕ ਇੱਕ ਨੇ। ਸੋ ਇਹ ਵੀ ਇੱਕ ਗਲਤ ਧੱਕਾ ਜਿਹੜਾ ਉਹ ਹੋਇਆ ਹੋਇਆ ਪੰਜਾਬ ਦੇ ਨਾਲ, ਆਉਣ ਵਾਲੇ ਟਾਈਮ 'ਚ ਇਹਨੂੰ ਵੀ ਦਰੁਸਤ ਕਰਾਂਗੇ।